ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ ਕਿਆ ਓਏ।
ਸਦਕੇ ਜਾ। ਕਮਲ ਮਾਰ ਕਰਾੜਾ ਕਰਦੀ, ਕਿੱਥੇ ਖਰੀਆਂ ਗੱਲਾਂ ਕਰਦੀ। ਕਮਲ ਮਾਰ ਕਰਾੜਾ ਕਰਦੀ, ਕਿਤੇ ਖਰੀਆਂ ਗੱਲਾਂ ਕਰਦੀ। ਕਮਲ ਮਾਰ ਕਰਾੜਾ ਕਰਦੀ, ਕਿੱਥੇ ਖਰੀਆਂ ਗੱਲਾਂ ਕਰਦੀ। ਕਮਲ ਮਾਰ ਕਰਾੜਾ ਕਰਦੀ, ਕਿਤੇ ਖਰੀਆਂ ਗੱਲਾਂ ਕਰਦੀ। ਓ ਦੇਸ਼ ਪਰਦੇਸ ਨੂੰ ਵੇ, ਦੇਸ਼ ਪਰਦੇਸ ਨੂੰ, ਚੱਲ ਨਾ ਚੱਲੀਏ, ਚੱਲ ਨਾ ਚੱਲੀਏ ਬਾਬੇ ਜਿੰਦੜੀ ਦੇ ਦੇਸ਼ ਨੂੰ, ਚੱਲ ਨਾ ਚੱਲੀਏ ਬਾਬੇ ਜਿੰਦੜੀ ਦੇ ਦੇਸ਼। ਉਹ ਪਾਉਣਾ ਤੇਰੀਆਂ ਦੇ ਮੈਂ ਹਲਾਰੇ, ਭਾਗੋ ਸੰਗ ਦੇ ਮਾਰਦੇ ਨਾਰੇ, ਭਾਗੋ ਸੰਗ ਦੇ ਮਾਰਦੇ ਨਾਰੇ। ਪਾਉਣਾ ਤੇਰੀਆਂ ਦੇ ਮੈਂ ਹਲਾਰੇ, ਭਾਗੋ ਸੰਗ ਦੇ ਮਾਰਦੇ ਨਾਰੇ। ਤੇਰੀਆਂ ਦੇ ਹਲਾਰੇ, ਭਾਗੋ ਸੰਗ ਦੇ ਮਾਰਦੇ ਨਾਰੇ। ਤੂੰ ਤਾਂ ਬੜ ਬੜ ਬਾਬੀ ਨਾਰੇ, ਭਾਗੋ ਜਿੰਦੜੀ ਦੇ ਦੇਸ਼ ਨੂੰ। ਚੱਲ ਨਾ ਚੱਲੀਏ, ਚੱਲ ਨਾ ਚੱਲੀਏ ਭਾਗੋ ਜਿੰਦੜੀ ਦੇ ਦੇਸ਼ ਨੂੰ, ਭਾਗੋ ਜਿੰਦੜੀ ਦੇ ਦੇਸ਼ ਨੂੰ।
ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ
ਸਦਾ ਹੀ ਜੈ।
ਕਹਿੰਦਾ ਭਗਤਾ ਓਏ ਜੀ ਮਹਾਰਾਜ, ਕਹਿੰਦਾ ਇਹਨਾਂ ਸੋਚਿਆ ਨਹੀਂ ਸੀ ਹੈ ਜਿੰਨਾ ਮੇਰੇ ਪੀਰ ਨੇ ਕਰਾਤਾ ਹੈ। ਜਾ ਭਗਤਾ ਓਏ, ਰੰਗ ਭਾਗ ਲੱਗੇ ਰਹਿਣਗੇ ਇਸੇ ਤਰ੍ਹਾਂ ਹੀ।
ਧੰਨਵਾਦ।
ਰੰਗ ਭਾਗ ਲੱਗੇ ਹੀ ਰਹਿਣਗੇ।
ਧੰਨਵਾਦ।
ਇਹ ਕਿਵੇਂ ਲੱਗਣਗੇ ਰੰਗ ਭਾਗ? ਸਾਰੀ ਸੰਗਤ ਤੋਂ ਲੱਗਣਗੇ, ਐਂ ਕੱਲੇ ਤੁਹਾਡੇ ਲੱਗਣਗੇ?
ਧੰਨਵਾਦ।
ਇਹ ਕਿਵੇਂ ਲੱਗਣਗੇ? ਜੇ ਨਿਹਚਾ ਰੱਖੋਗੇ, ਯਕੀਨ ਰੱਖੋਗੇ, ਵਿਸ਼ਵਾਸ ਰੱਖੋਗੇ, ਸਿਦਕ ਰੱਖੋਗੇ, ਭਰੋਸਾ ਰੱਖੋਗੇ।
ਧੰਨਵਾਦ। ਧੰਨਵਾਦ।
ਨਾਲੇ ਬਾਬੇ ਤੇ, ਨਾਲੇ ਸ਼ੇਖਾਂ ਸਾਈਆਂ ਤੇ, ਨਾਲੇ ਜਿਵੇਂ ਮੈਂ ਕਮਲਿਆਂ ਵਾਂਗੂ ਸਿਰ ਮਾਰੀ ਇਹਦੇ ਤੇ, ਹੈ ਕਿ ਨਹੀਂ? ਇਹ ਪੀਰ ਰਾਮ ਦੀ ਮਸਤੀ ਚੜ੍ਹਦੀ ਸਾਨੂੰ, ਠੀਕ ਹੈ ਨਾ? ਦਿਲ ਕਿਸੇ ਦਾ ਨਹੀਂ ਕਰਦਾ, ਠੀਕ ਹੈ ਨਾ? ਐਸੀ ਲਹਿਰ ਆ ਫਕੀਰ ਦੀ, ਕਹਿੰਦਾ ਜੋ ਜ਼ਬਾਨ ਚੋਂ ਆਏ ਪੁੱਤਰ ਸੱਚ ਹੀ ਹੋਊਗਾ, ਝੂਠ ਨਹੀਂ ਹੁੰਦਾ।
ਧੰਨਵਾਦ ਬਾਬਾ।
ਜੇ ਫਕੀਰੀ ਆ, ਠੀਕ ਆ? ਜਾ ਓਏ, ਬਾਬਾ ਕਹਿੰਦਾ ਓਏ ਰੰਗਣਾ ਲੱਗ ਗਈ।
ਧੰਨਵਾਦ ਬਾਬਾ।
ਜਾ ਓਏ, ਇੱਕ ਦੋ ਤਿੰਨ, ਕਹਿੰਦਾ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਖੁਸ਼ੀਆਂ ਮਿਲਣਗੀਆਂ ਪੁੱਤਰ।
ਧੰਨਵਾਦ ਬਾਬਾ।
ਇੱਕ ਨਹੀਂ ਦੋ ਮਿਲਣਗੀਆਂ। ਹੈਂ, ਇਹ ਕਮਲੇ ਫਕੀਰ ਦੀ ਚੱਲ।
ਜੈ। ਚਲੋ ਜੀ।
ਉਹ ਗੱਦੀ ਵਾਲਿਆ ਸਾਡਾ, ਗੱਦੀ ਵਾਲਿਆ ਸਾਡਾ, ਅਸੀਂ ਨਾਮ ਤੇਰਾ ਜਪਣਾ। ਫਕਰਾਂ ਦੀ ਪਾਉਣ ਦਾ ਨਿਰਾਲਾ ਹੁੰਦਾ ਵੱਖਰਾ, ਦੀ ਪਾਉਣ ਦਾ ਨਜ਼ਾਰਾ ਹੁੰਦਾ ਵੱਖਰਾ, ਬੱਕਰਾ ਦੀ ਪਾਉਣ ਦਾ ਨਜ਼ਾਰਾ ਹੁੰਦਾ ਵੱਖਰਾ। ਆਹੋ। ਆਹੋ। ਓ ਜੀ, ਓ ਜੀ, ਓ ਜੀ, ਬਾਬਾ ਜੀ। ਮਿਸਰੀ ਦੀ ਗਲੀ ਦੇ ਕੇ ਮੋੜੀ ਨੂੰ ਲੈ ਤੋੜ ਦੇ, ਮਿਸਰੀ ਦੀ ਗਲੀ ਦੇ ਕੇ ਮੋੜੀ ਨੂੰ ਲੈ ਤੋੜ ਦੇ, ਮਿਸਰੀ ਦੀ ਗਲੀ ਦੇ ਕੇ ਮੋੜੀ ਨੂੰ ਲੈ ਤੋੜ ਦੇ, ਮਿਸਰੀ ਦੀ ਗਲੀ ਦੇ ਕੇ ਮੋੜੀ ਨੂੰ ਲੈ ਤੋੜ ਦੇ। ਮਰ ਜਾਣੇ ਅਮਲੀ ਦੇ ਨਾਲ ਜੋੜ ਜੋੜ ਦੇ, ਮਰ ਜਾਣੇ ਅਮਲੀ ਦੇ ਨਾਲ ਜੋੜ ਜੋੜ ਦੇ, ਮਰ ਜਾਣੇ ਅਮਲੀ ਦੇ ਨਾਲ ਜੋੜ ਜੋੜ ਦੇ।
ਬਾਬਾ ਤੇਰੇ ਸੱਚੇ ਦਰਬਾਰ ਦੀ
ਸਦਾ ਹੀ ਜੈ।
ਮੈਂ ਤੁਹਾਡਾ ਜੈ ਬੋਲਣ ਵਾਲੀ।